Gurvinder ਉਹ ਪੁੱਤ ਜਿਹੜਾ ਅੱਜ ਮਾਪਿਆਂ ਦਾ ਨਹੀਂ, ਪੂਰੀ ਦੁਨੀਆ ਦਾ ਪੁੱਤ ਬਣ ਚੁੱਕਾ ਹੈ। ਅੱਜ ਭੋਗ ਪੈ ਚੁੱਕਾ ਹੈ, ਅੰਤਿਮ ਅਰਦਾਸ ਵੀ ਹੋ ਚੁੱਕੀ ਹੈ। ਬਾਪੂ ਜੀ, ਐਡਾ ਵੱਡਾ ਇਕੱਠ ਸਾਂਭਿਆ ਨਹੀਂ ਜਾਣਾ ਸੀ, ਪਰ ਸਾਂਭਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ, ਪਰ ਅੱਜ ਮੈਨੂੰ ਲੱਗਦਾ ਉਹ ਬਾਪੂ ਦਾ ਵਿਹੜਾ ਜ਼ਰੂਰ ਸੁੰਨਾ ਹੋ ਚੁੱਕਾ।
ਹਾਂਜੀ ਹਾਂਜੀ, ਇੱਕ ਪੁੱਤ ਦੁਨੀਆ ਤੋਂ ਚਲਾ ਗਿਆ, ਬਾਕੀ ਰਹਿ ਕੀ ਗਿਆ ਜੀ? ਬਾਕੀ ਕੀ ਰਹਿ ਗਿਆ? ਜਦੋਂ ਪੁੱਤ ਹੀ ਇੱਕ ਪੁੱਤ ਉਹ ਵੀ ਦੁਨੀਆ ਤੋਂ ਚਲਾ ਗਿਆ, ਇਹ ਤੋਂ ਉੱਤੇ ਰਹਿ ਕੀ ਗਿਆ?
ਅੱਜ ਦੇਸ਼ੋਂ ਵਿਦੇਸ਼ੋਂ ਲੋਕ ਕੋਈ ਵੀਡੀਓ ਕਾਲ ਰਾਹੀਂ, ਕੋਈ ਇੱਥੇ ਪਹੁੰਚ ਕੇ ਦੁੱਖ ਸਾਂਝਾ ਕਰ ਰਿਹਾ।
ਠੀਕ ਆ। ਬਹੁਤ ਬਹੁਤ ਵਿਦੇਸ਼ਾਂ ਤੋਂ ਜੁੜੇ।
ਸਮਾਜ ਜਿਹੜਾ ਤੁਹਾਡੇ ਨਾਲ ਹੈ ਅੱਜ ਖੜਾ।
ਹਾਂ, ਨਾਲ ਆ, ਨਾਲ ਆ। ਕੱਲਾ ਕੱਲਾ ਇਹ ਨਹੀਂ, ਸਭ ਤੋਂ ਪਹਿਲਾਂ ਮੇਰਾ ਪਿੰਡ, ਮੇਰਾ ਇਲਾਕਾ, ਮੇਰਾ ਸ਼ਹਿਰ, ਮੇਰਾ ਪੰਜਾਬ, ਮੈਨੂੰ ਹੋਰ ਭਾਰਤ ਤੋਂ ਬਾਹਰਲੇ ਦੇਸ਼ਾਂ ਤੋਂ ਮੈਨੂੰ ਕਹਿ ਰਹੇ ਆ ਇਹ ਤੁਹਾਡਾ ਪੁੱਤ ਨਹੀਂ ਸੀਗਾ, ਇਹ ਸਾਰੇ ਸੰਸਾਰ ਦਾ ਪੁੱਤ ਸੀਗਾ, ਇਹ ਡੈਣ ਖਾ ਗਈ ਉਹ ਮੇਰੇ ਪੁੱਤ ਨੂੰ।
ਜਿਹੜੇ ਨਹੀਂ ਵੀ ਜਾਣਦੇ ਲੋਕ, ਉਹ ਵੀ ਅੱਜ
ਜਿਹੜੇ ਨਹੀਂ ਜਾਣਦੇ। ਹਾਂਜੀ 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 ਹਾਂਜੀ
ਬਿਲਕੁਲ, ਜਿਹੜੇ ਨਹੀਂ ਵੀ ਜਾਣਦੇ ਉਹ ਵੀ ਪਹੁੰਚੇ ਨੇ।
ਉਹ ਵੀ ਅੱਜ, ਕਿਉਂਕਿ ਇਦੋਂ ਮਾੜਾ ਕਿਸੇ ਨਾਲ ਹੋ ਨਹੀਂ ਸਕਦਾ ਜੀ।
ਬਹੁਤ ਵੱਡੀ ਗੱਲ ਹੈ।
ਉਹ ਵੀ ਇਹਦਾ ਰੱਬ ਕਿਸੇ ਨਾਲ ਕਰੇ ਨਾ, ਪਰ
ਹੂੰ
ਹਾਂਜੀ ਹਾਂਜੀ।
ਇਹੀ ਲੋਕਾਂ ਦੀ ਮੰਗ ਆ ਵੀ ਇਹਨਾਂ ਨੂੰ ਇਨਸਾਫ ਮਿਲੇ
ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ ਹੋਵੇ,
ਹੂੰ
ਤੇ ਐਵੇਂ ਹੀ ਖੜੇ ਰਹਿਣ
ਸਾਨੂੰ ਇਨਸਾਫ ਮਿਲੇ।
ਹੂੰ
ਸਾਨੂੰ ਪੂਰੀ ਆਸ ਆ ਨਿਆਂ ਪਾਲਿਕਾ ਸਾਨੂੰ ਪੂਰਾ
ਹੂੰ
ਤੇ ਲੋਕ ਐਵੇਂ ਸਾਥ ਦਿੰਦੇ ਰਹਿਣ।
ਹਨਾ ਇਨਸਾਫ ਦੇਣਗੇ।
ਬਾਪੂ ਜੀ, ਇਕੱਠ ਤਾਂ ਬਹੁਤ ਵੱਡਾ ਹੈ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਫਾਂਸੀ ਤੱਕ ਇਹ ਗੱਲ ਜਾਊਗੀ।
ਹਾਂ, ਫਾਂਸੀ ਹੋਵੇ ਫੇਰ ਹੀ ਅਸੀਂ ਫੇਰ ਹੀ ਚੈਨ ਨਾਲ ਬਹਿ ਸਕਦੇ ਹਾਂ, ਤਾਂ ਕਿ ਆਉਣ ਵਾਲੇ ਆਉਣ ਵਾਲੇ ਇੱਕ ਇੱਕ ਪੁੱਤ ਆ ਹਰੇਕ ਦੇ ਘਰੇ, ਕਿਸੇ ਡੈਣ ਦੀ ਜ਼ਰੂਰਤ ਨਾ ਪਵੇ ਕਿਸੇ ਦੇ ਪੁੱਤ ਨੂੰ ਕਿਵੇਂ ਮਾਰਿਆ ਜਾਂਦਾ ਹੈ।
ਕਿਤੇ ਨਾ ਕਿਤੇ Gurvinder ਦੀ ਆਤਮਾ ਨੂੰ ਸਕੂਨ ਮਿਲੇਗਾ ਜੀ।
ਉਹਨਾਂ ਨੂੰ ਫਾਂਸੀ ਹੋਊਗੀ ਤਾਂ ਕੋਈ ਡੈਣ ਉਪਰਾਲਾ ਇਹ ਜਿਹਾ ਨਾ ਕਰੂਗੀ ਵੀ ਕਿਸੇ ਦੇ ਕੋਈ ਗਲਤ ਕਦਮ ਚੱਕੇ ਇਹਦੇ ਬਾਅਦ।
ਤੁਹਾਨੂੰ ਬਹੁਤ ਲੋਕ ਦੇਖ ਰਹੇ ਆ, ਕੋਈ ਤੁਹਾਡੇ ਲਈ ਪੋਸਟਾਂ ਪਾ ਰਿਹਾ, ਪਰਿਵਾਰ ਦੇ ਲਈ ਹਰ ਬੰਦਾ, ਇੱਕ ਆਮ ਇਨਸਾਨ ਜਿੱਥੋਂ ਜਿੰਨਾ ਹੋ ਸਕਿਆ ਉਹ ਕਰ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ।
ਰੁਪਿੰਦਰ ਦੇ ਪਰਿਵਾਰ ਦੇ ਬਿਆਨ ਸਾਹਮਣੇ ਆ ਰਹੇ ਆ, ਪਰਿਵਾਰ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ ਤੁਹਾਡੇ ਤੱਕ?
ਨਹੀਂ, ਮੈਂ ਇਸ ਬਾਰੇ ਮੈਂ ਬਸ ਉਹਨੇ ਜੋ ਕੋਈ ਬਿਆਨ ਦੇ ਤੇ ਪਤਾ ਨਹੀਂ ਮੈਨੂੰ, ਪਰ ਉਹਨਾਂ ਨੇ ਜਿਹੜੀ ਮੈਂ ਜ਼ਿੰਮੇਵਾਰੀ ਲਾ ਕੇ ਗਿਆ ਸੀਗਾ ਵੀ ਤੁਹਾਡੀ ਧੀ ਆ, ਵੀ ਤੁਸੀਂ ਉਹਦੀ ਕੜੀ ਨਿਗਰਾਨੀ ਰੱਖਣੀ ਆ, ਸਵੇਰ ਸ਼ਾਮ ਫੋਨ ਕਰਿਆ ਕਰਨਾ ਤੁਸੀਂ ਕਿੱਥੇ ਆ।
ਜੀ।
ਉਹਨਾਂ ਦੀ ਧੀ ਹੁਣ ਕੀ ਖੁਲਾਸੇ ਹੋ ਰਹੀ ਆ, ਕਿੱਥੇ ਕਿੱਥੇ ਫਿਰਦੀ ਰਹੀ ਆ।
ਪਹਿਲੀ ਕਹਿੰਦੇ ਹੈਗੀ ਸੀ ਏਦਾਂ।
ਹਾਂ, ਦੋਸ਼ੀ ਫਿਰ ਉਹ ਉਹਨਾਂ ਨੂੰ ਪਤਾ ਨਹੀਂ ਉਹਨਾਂ ਦੀ ਧੀ ਸੀ ਕਿੱਥੇ ਕਿੱਥੇ ਫਿਰਦੀ ਰਹੀ ਆ।
ਹੂੰ ਜੀ।
ਉਹ ਨਿਗਰਾਨੀ ਰੱਖਦੇ ਕਿ ਮੈਂ ਜਦੋਂ ਉਹਨਾਂ ਦੀ ਡਿਊਟੀ ਲਾ ਗਿਆ ਸੀਗਾ, ਮੇਰਾ ਘਰ ਤਬਾਹ ਕਰਤਾ ਡੈਨ ਨੇ ਮੇਰਾ, ਹਨਾ।
ਹੂੰ ਹੂੰ
ਹਾਂ, ਮੈਥੋਂ ਬੋਲਿਆ ਨਹੀਂ ਆਉਂਦਾ ਅੱਜ।
ਨਹੀਂ ਨਹੀਂ, ਸੋ ਬਿਲਕੁਲ ਪਰਿਵਾਰ ਦੇ ਹਾਲਾਤ ਇਸ ਵੇਲੇ ਤੁਸੀਂ ਦੇਖੋ ਆਪਣੀਆਂ ਕਿਸ ਤਰੀਕੇ ਦੇ ਨਾਲ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਜ ਪਰਿਵਾਰ ਦੇ ਕੋਲ ਕੁਝ ਵੀ ਨਹੀਂ ਬਚਿਆ ਕਿਉਂਕਿ ਪੁੱਤਰ ਰਾਖ ਬਣ ਚੁੱਕਾ ਹੈ।
ਹਾਂ ਹਾਂ ਹਾਂ, ਬੋਲਿਆ ਨਹੀਂ।
Gurvinder ਉਹ ਪੁੱਤ ਜਿਹੜਾ ਅੱਜ ਮਾਪਿਆਂ ਦਾ ਨਹੀਂ, ਪੂਰੀ ਦੁਨੀਆ ਦਾ ਪੁੱਤ ਬਣ ਚੁੱਕਾ ਹੈ। ਅੱਜ ਭੋਗ ਪੈ ਚੁੱਕਾ ਹੈ, ਅੰਤਿਮ ਅਰਦਾਸ ਵੀ ਹੋ ਚੁੱਕੀ ਹੈ। ਬਾਪੂ ਜੀ, ਐਡਾ ਵੱਡਾ ਇਕੱਠ ਸਾਂਭਿਆ ਨਹੀਂ ਜਾਣਾ ਸੀ, ਪਰ ਸਾਂਭਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ, ਪਰ ਅੱਜ ਮੈਨੂੰ ਲੱਗਦਾ ਉਹ ਬਾਪੂ ਦਾ ਵਿਹੜਾ ਜ਼ਰੂਰ ਸੁੰਨਾ ਹੋ ਚੁੱਕਾ।
ਹਾਂਜੀ ਹਾਂਜੀ, ਇੱਕ ਪੁੱਤ ਦੁਨੀਆ ਤੋਂ ਚਲਾ ਗਿਆ, ਬਾਕੀ ਰਹਿ ਕੀ ਗਿਆ ਜੀ? ਬਾਕੀ ਕੀ ਰਹਿ ਗਿਆ? ਜਦੋਂ ਪੁੱਤ ਹੀ ਇੱਕ ਪੁੱਤ ਉਹ ਵੀ ਦੁਨੀਆ ਤੋਂ ਚਲਾ ਗਿਆ, ਇਹ ਤੋਂ ਉੱਤੇ ਰਹਿ ਗਈ ਆ।
ਅੱਜ ਦੇਸ਼ੋਂ ਵਿਦੇਸ਼ੋਂ ਲੋਕ ਕੋਈ ਵੀਡੀਓ ਕਾਲ ਰਾਹੀਂ, ਕੋਈ ਇੱਥੇ ਪਹੁੰਚ ਕੇ ਦੁੱਖ ਸਾਂਝਾ ਕਰ ਰਿਹਾ।
ਠੀਕ ਆ। ਬਹੁਤ ਬਹੁਤ ਵਿਦੇਸ਼ਾਂ ਤੋਂ ਜੁੜੇ।
ਸਮਾਜ ਜਿਹੜਾ ਤੁਹਾਡੇ ਨਾਲ ਹੈ ਅੱਜ ਖੜਾ।
ਹਾਂ, ਨਾਲ ਆ, ਨਾਲ ਆ। ਕੱਲਾ ਕੱਲਾ ਇਹ ਨਹੀਂ, ਸਭ ਤੋਂ ਪਹਿਲਾਂ ਮੇਰਾ ਪਿੰਡ, ਮੇਰਾ ਇਲਾਕਾ, ਮੇਰਾ ਸ਼ਹਿਰ, ਮੇਰਾ ਪੰਜਾਬ, ਮੈਨੂੰ ਹੋਰ ਭਾਰਤ ਤੋਂ ਬਾਹਰਲੇ ਦੇਸ਼ਾਂ ਤੋਂ ਮੈਨੂੰ ਕਹਿ ਰਹੇ ਆ, ਇਹ ਤੁਹਾਡਾ ਪੁੱਤ ਨਹੀਂ ਸੀਗਾ, ਇਹ ਸਾਰੇ ਸੰਸਾਰ ਦਾ ਪੁੱਤ ਸੀਗਾ, ਇਹ ਡੈਣ ਖਾ ਗਈ ਉਹ ਮੇਰੇ ਮੇਰੇ ਪੁੱਤ ਨੂੰ।
ਜਿਹੜੇ ਨਹੀਂ ਵੀ ਜਾਣਦੇ ਲੋਕ ਉਹ ਵੀ ਅੱਜ,
ਜਿਹੜੇ ਨਹੀਂ ਜਾਣਦੇ। ਹਾਂਜੀ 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 ਹਾਂਜੀ
ਬਿਲਕੁਲ, ਜਿਹੜੇ ਨਹੀਂ ਵੀ ਜਾਣਦੇ ਉਹ ਵੀ ਪਹੁੰਚੇ ਨੇ, ਬਹੁਤ ਵੱਡੀ ਗੱਲ ਹੈ।
ਉਹ ਵੀ ਅੱਜ, ਕਿਉਂਕਿ ਇਦੋਂ ਮਾੜਾ ਕਿਸੇ ਨਾਲ ਹੋ ਨਹੀਂ ਸਕਦਾ ਜੀ। ਉਹ ਵੀ ਇਹਦਾ ਰੱਬ ਕਿਸੇ ਨਾਲ ਕਰੇ ਨਾ, ਪਰ
ਹੂੰ
ਹਾਂਜੀ ਹਾਂਜੀ।
ਇਹੀ ਲੋਕਾਂ ਦੀ ਮੰਗ ਆ ਵੀ ਇਹਨਾਂ ਨੂੰ ਇਨਸਾਫ ਮਿਲੇ
ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਫਾਂਸੀ ਦੀ ਸਜ਼ਾ ਹੋਵੇ,
ਹੂੰ
ਤੇ ਐਵੇਂ ਹੀ ਖੜੇ ਰਹਿਣ
ਸਾਨੂੰ ਇਨਸਾਫ ਮਿਲੇ।
ਹੂੰ
ਸਾਨੂੰ ਪੂਰੀ ਆਸ ਆ ਜਾਂ ਬਲਕਾ ਸਾਨੂੰ ਪੂਰਾ
ਹੂੰ
ਤੇ ਲੋਕ ਐਵੇਂ ਸਾਥ
ਹਨਾ
ਹੂੰ ਬਾਪੂ ਜੀ,
ਦਿੰਦੇ ਰਹਿਣ।
ਇਨਸਾਫ ਦੇਣਗੇ।
ਇਕੱਠ ਤਾਂ ਬਹੁਤ ਵੱਡਾ ਹੈ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਫਾਂਸੀ ਤੱਕ ਇਹ ਗੱਲ ਜਾਊਗੀ?
ਹਾਂ, ਫਾਂਸੀ ਹੋਵੇ ਫੇਰ ਹੀ ਅਸੀਂ ਫੇਰ ਹੀ ਚੈਨ ਨਾਲ ਬਹਿ ਸਕਦੇ ਹਾਂ, ਤਾਂ ਕਿ ਆਉਣ ਵਾਲੇ ਆਉਣ ਵਾਲੇ ਇੱਕ ਇੱਕ ਪੁੱਤ ਆ ਹਰੇਕ ਦੇ ਘਰੇ, ਕਿਸੇ ਡੈਣ ਦੀ ਜ਼ਰੂਰਤ ਨਾ ਪਵੇ ਕਿਸੇ ਦੇ ਪੁੱਤ ਨੂੰ ਕਿਵੇਂ ਮਾਰਿਆ ਜਾਂਦਾ ਹੈ।
ਕਿਤੇ ਨਾ ਕਿਤੇ Gurvinder ਦੀ ਆਤਮਾ ਨੂੰ ਸਕੂਨ ਮਿਲੇਗਾ ਜੀ।
ਉਹਨਾਂ ਨੂੰ ਫਾਂਸੀ ਹੋਊਗੀ ਤਾਂ ਕੋਈ ਡੈਣ ਉਪਰਾਲਾ ਇਹ ਜਿਹਾ ਨਾ ਕਰੂਗੀ ਵੀ ਕਿਸੇ ਦੇ ਕੋਈ ਗਲਤ ਕਦਮ ਚੱਕੇ ਇਹਦੇ ਬਾਅਦ।
ਤੁਹਾਨੂੰ ਬਹੁਤ ਲੋਕ ਦੇਖ ਰਹੇ ਆ, ਕੋਈ ਤੁਹਾਡੇ ਲਈ ਪੋਸਟਾਂ ਪਾ ਰਿਹਾ, ਪਰਿਵਾਰ ਦੇ ਲਈ ਹਰ ਬੰਦਾ, ਇੱਕ ਆਮ ਇਨਸਾਨ ਜਿੱਥੋਂ ਜਿੰਨਾ ਹੋ ਸਕਿਆ ਉਹ ਕਰ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ।
ਰੁਪਿੰਦਰ ਦੇ ਪਰਿਵਾਰ ਦੇ ਬਿਆਨ ਸਾਹਮਣੇ ਆ ਰਹੇ ਆ, ਪਰਿਵਾਰ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ ਤੁਹਾਡੇ ਤੱਕ?
ਨਹੀਂ, ਮੈਂ ਇਸ ਬਾਰੇ ਮੈਂ ਬਸ ਉਹਨੇ ਜੋ ਕੋਈ ਬਿਆਨ ਦੇ ਤੇ ਪਤਾ ਨਹੀਂ ਮੈਨੂੰ, ਪਰ ਉਹਨਾਂ ਨੇ ਜਿਹੜੀ ਮੈਂ ਜ਼ਿੰਮੇਵਾਰੀ ਲਾ ਕੇ ਗਿਆ ਸੀਗਾ ਵੀ ਤੁਹਾਡੀ ਧੀ ਆ, ਵੀ ਤੁਸੀਂ ਉਹਦੀ ਕੜੀ ਨਿਗਰਾਨੀ ਰੱਖਣੀ ਆ, ਸਵੇਰ ਸ਼ਾਮ ਫੋਨ ਕਰਿਆ ਕਰਨਾ ਤੁਸੀਂ ਕਿੱਥੇ ਆ।
ਜੀ। ਹੂੰ
ਉਹਨਾਂ ਦੀ ਧੀ ਹੁਣ ਕੀ ਖੁਲਾਸੇ ਹੋ ਰਹੀ ਆ, ਕਿੱਥੇ ਕਿੱਥੇ ਫਿਰਦੀ ਰਹੀ ਆ।
ਪਹਿਲੀ ਕਹਿੰਦੇ ਹੈਗੀ ਸੀ ਏਦਾਂ।
ਹਾਂ, ਦੋਸ਼ੀ ਫਿਰ ਉਹ ਉਹਨਾਂ ਨੂੰ ਪਤਾ ਨਹੀਂ ਉਹਨਾਂ ਦੀ ਧੀ ਸੀ ਕਿੱਥੇ ਕਿੱਥੇ ਫਿਰਦੀ ਰਹੀ ਆ।
ਹੂੰ ਜੀ।
ਉਹ ਨਿਗਰਾਨੀ ਰੱਖਦੇ ਕਿ ਮੈਂ ਜਦੋਂ ਉਹਨਾਂ ਦੀ ਡਿਊਟੀ ਲਾ ਗਿਆ ਸੀਗਾ, ਮੇਰਾ ਘਰ ਤਬਾਹ ਕਰਤਾ ਡੈਨ ਨੇ ਮੇਰਾ, ਹਨਾ।
ਹੂੰ ਹੂੰ
ਹਾਂ, ਮੈਥੋਂ ਬੋਲਿਆ ਨਹੀਂ ਆਉਂਦਾ ਅੱਜ।
ਨਹੀਂ ਨਹੀਂ, ਸੋ ਬਿਲਕੁਲ ਪਰਿਵਾਰ ਦੇ ਹਾਲਾਤ ਇਸ ਵੇਲੇ ਤੁਸੀਂ ਦੇਖੋ ਆਪਣੀਆਂ ਕਿਸ ਤਰੀਕੇ ਦੇ ਨਾਲ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਜ ਪਰਿਵਾਰ ਦੇ ਕੋਲ ਕੁਝ ਵੀ ਨਹੀਂ ਬਚਿਆ ਕਿਉਂਕਿ ਪੁੱਤਰ ਰਾਖ ਬਣ ਚੁੱਕਾ ਹੈ।
ਹਾਂ ਹਾਂ ਹਾਂ, ਬੋਲਿਆ ਨਹੀਂ।